ਸਾਡੇ ਵਿਚਕਾਰ, ਭਾਜੀ ਗੇਟ ਬੰਦ ਕਰ ਦਿਓ। ਸਾਡੇ ਵਿਚਕਾਰ, ਭਾਜੀ ਪਿੱਛੇ ਹੋ ਜਾਓ, ਮੈਂ ਕਹਿੰਦਾ ਪਿੱਛੇ ਹੋ ਜਾਓ ਜੀ, ਸਾਰਿਆਂ ਨੂੰ ਬੇਨਤੀ ਹੈ। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ Anandpur Sahib ਪ੍ਰੈਸ ਕਲੱਬ ਦੇ ਚੇਅਰਮੈਨ ਸਾਡੇ ਸਤਿਕਾਰਯੋਗ ਮਾਮਾ ਜੀ ਗੋਪਾਲ ਸ਼ਰਮਾ ਜੀ ਸਾਡੇ ਵਿਚਕਾਰ ਪਹੁੰਚੇ। ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ।
ਆ ਜਾ, ਲਾਈਟ ਨਿਕਲ ਜਾਣੀ, ਉਹ ਰਸ਼ ਪੈ ਜਾਣਾ।
ਪ੍ਰੈਸ ਕਲੱਬ ਸ਼੍ਰੀ Anandpur Sahib ਦੇ ਪ੍ਰਧਾਨ ਸਾਡੇ ਸਤਿਕਾਰਯੋਗ ਮਾਮਾ ਜੀ ਗੋਪਾਲ ਸ਼ਰਮਾ ਜੀ ਉਚੇਚੇ ਤੌਰ ਤੇ ਸਾਡੇ ਵਿਚਕਾਰ।